ਨੂੰ ਤੇ ਇੱਥੇ ਨਾ ਸੜਕ ਸੁਰੱਖਿਆ ਫੋਰਸ ਤੇ ਨਾ ਕੋਈ ਪੁਲਿਸ ਦਾ ਮੁਲਾਜ਼ਮ। ਥੂ ਹੈ ਇਸ ਸਰਕਾਰ ਤੇ।
ਆ ਦਸ ਵਾਰੀ ਫੋਨ ਕਰਤਾ ਭਾਜੀ। ਆਹ ਦੇਖ ਲਓ, ਮੇਰੇ ਡਿਟੇਲ ਕਢਾ ਕੇ ਦੇਖ ਲਓ। ਆਹ ਬਾਈ ਵੀ ਟਰਾਈ ਮਾਰ ਰਿਹਾ, ਕੋਈ ਫੋਨ ਨਹੀਂ ਚੱਕ ਰਿਹਾ, ਕੋਈ ਲੈਣੀ ਨਹੀਂ ਲੈਣੇ ਨਾ ਇੱਕ ਸੌ ਬਾਰਾਂ ਨਾ ਕੋਈ ਦੂਜਾ। ਤੇ ਮੁਨਸ਼ੀ ਨਾਲ ਮੇਰੀ ਗੱਲ ਹੋਈ, ਕਹਿੰਦੇ ਹੁਣੇ ਹੀ ਬੰਦੇ ਭੇਜਦਾ, ਬਾਅਦ ਚ ਫੋਨ ਹੀ ਨਹੀਂ ਚੱਕ ਰਿਹਾ।
ਕਿੰਨਾ ਟਾਈਮ ਹੋ ਗਿਆ ਇਹਨੂੰ ਐਕਸੀਡੈਂਟ ਹੋਏ ਨੂੰ?
ਇਹਨੂੰ ਕੋਈ ਘੱਟੋ ਘੱਟ ਅੱਧਾ ਘੰਟਾ ਹੋ ਗਿਆ ਸਰ।
ਸੋ ਦੇਖ ਸਕਦੇ ਹੋ ਤੁਸੀਂ, ਕੋਈ ਪੁਲਿਸ ਦਾ ਮੁਲਾਜ਼ਮ ਨਹੀਂ, ਕੁਛ ਨਹੀਂ ਇੱਥੇ।
ਉਹ ਪਤਾ ਕੀ ਆ, ਉਹ ਇੱਕ ਸੌ ਅੱਠ ਵੀ
ਨਹੀਂ ਵੀਰ ਜੀ, ਰਿਸਪੌਂਸਿਬਿਲਟੀ ਤਾਂ ਹੋਣੀ ਚਾਹੀਦੀ ਹੈ ਨਾ। ਅਸੀਂ ਟ੍ਰੈਫਿਕ ਕੱਢ ਰਹੇ ਹਾਂ, ਘੱਟੋ ਘੱਟ ਸਾਨੂੰ ਚਾਲੀ ਮਿੰਟ ਹੋਣ ਨੂੰ ਆ ਰਹੇ ਆ। ਨਹੀਂ ਦੇਖੋ, ਇਹ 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 ਤਾਂ ਆਪਾਂ ਕੁਝ ਕਹਿ ਨਹੀਂ ਸਕਦੇ। ਕਿੱਥੇ ਅਰਬਨ ਸੇ ਡੇਢ ਕਿਲੋਮੀਟਰ ਤੇ ਨਹੀਂ ਹੈਗਾ ਥਾਣਾ। ਡੇਢ ਕਿਲੋਮੀਟਰ ਥਾਣਾ ਨਹੀਂ ਹੈਗਾ। ਡੈਡ ਬੋਡੀ ਪਈ ਨੂੰ ਚਾਲੀ ਮਿੰਟ ਹੋ ਗਏ ਇੱਥੇ ਦੇਖੋ।
ਆ ਸਾਈਨ ਕਰੋ ਜੀ ਆਪਣਾ। ਇਹ ਡੈੱਡ ਬੋਡੀ ਤੁਹਾਡੇ ਸਾਹਮਣੇ ਚੱਕੀ ਆ।
ਬਸ ਸਾਈਨ ਕਰ ਦਿਓ ਤੁਸੀਂ, ਕੋਈ ਚੱਕਰ ਨਹੀਂ ਸਰ।
ਤੁਹਾਡੀ ਅਰਬ- ਇੱਥੇ ਡਿਊਟੀ ਆ ਪੀਸੀਆਰ ਚ ਅਰਬਨ ਅਸਟੇਟ।
ਹਾਂਜੀ ਹਾਂ।
ਆ ਕਰੋ ਸਾਈਨ। ਤੁਹਾਡੇ ਸਾਹਮਣੇ ਡੈੱਡ ਬੋਡੀ ਚੱਕੀ ਆ, ਉਹ ਗੱਡੀ ਖੜੀ ਹੈ ਪਿੱਛੇ। ਐਂਬੂਲੈਂਸ ਗੱਡੀ ਲੈ ਕੇ ਜਾ ਰਹੀ ਹੈ ਬੋਡੀ ਨੂੰ ਬਸ।
ਐਂਬੂਲੈਂਸ ਲੈ ਕੇ ਜਾ ਰਹੀ ਹੈ।
ਆਪਣਾ ਮੋਬਾਈਲ ਨੰਬਰ ਪਾ ਦਿਓ, ਬੈਲਟ ਨੰਬਰ ਪਾ ਦਿਓ।
ਬਾਈ ਨੂੰ ਲਾਈਟ ਲਾ ਦੇ ਯਾਰ ਮਾੜੀ ਜਿਹੀ। ਲਿਆਓ ਜੀ, ਮੈਂ ਲਾਵਾਂ ਫੋਨ।
ਫੋਨ ਲਾ ਦੋ, ਟਾਰਚ ਲਾ ਦੋ।
ਅੱਜ ਉਹਦੇ ਲਾ ਦੇ ਲਾਈਟ ਯਾਰ। ਲਓ ਜੀ।
ਆ ਲਓ ਜੀ। ਪਾਣੀ ਮਾਰ ਦੋ ਯਾਰ ਇੱਥੇ।
ਠੀਕ ਹੈ ਜੀ, ਇਹ ਏਐਸਆਈ ਸਾਹਿਬ ਨੇ ਇਹਨਾਂ
ਆ ਪਾਣੀ ਮਾਰ ਦਿਆ ਕਿ ਨਾ?
ਪਾਣੀ ਮਾਰ ਡਿਊਟੀ ਅਫਸਰ ਨੂੰ ਆ ਜਾਂਦੇ, ਮੇਰੀ ਡਿਊਟੀ ਨਹੀਂ।
ਦੀ
ਚਲੋ ਪੀਸੀਆਰ ਤੋਂ ਜੀ ਤੁਸੀਂ
ਤੁਸੀਂ ਫੋਨ ਕਰੋ ਨਾ ਉਹਨੂੰ, ਫੋਨ ਤਾਂ ਕਰ ਦੋ ਨਾ।
ਤੁਸੀਂ ਫੋਨ ਕਰ ਦਿਓ।
ਇਹਨਾਂ ਨੂੰ ਯਾਰ ਚਾਲੀ ਮਿੰਟ ਬੋਡੀ ਨੂੰ ਪਈ ਨਹੀਂ ਕਿੱਥੇ, ਦਸ ਮਿੰਟ, ਚਲ ਪੰਜ ਦਸ ਮਿੰਟ ਆਪਾਂ ਮੰਨ ਸਕਦੇ, ਇੱਥੇ ਪੀਸੀਆਰ।